ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰ ਪ੍ਰਿਥੀ ਚੰਦ ਨੇ ਨੰਦ ਰਾਮ ਨੂੰ ਆਪਣੀ ਸਾਜ਼ਿਸ਼ ਵਿੱਚ ਸ਼ਾਮਲ ਕਰ ਲਿਆ। ਨੰਦ ਰਾਮ ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਥੀ ਸੀ ਤੇ ਪ੍ਰਿਥੀ ਚੰਦ ਨੇ ਨੰਦ ਰਾਮ ਦੇ ਚਾਚਾ ਜੀ ਨੂੰ ਵੀ ਆਪਣੀ ਸਾਜ਼ਿਸ਼ ਵਿੱਚ ਮਿਲਾ ਲਿਆ। ਉਹਨਾਂ ਨੇ ਇੱਕ ਐਸੀ ਕਮੀਜ਼ ਬਣਵਾ ਕੇ ਦਿੱਤੀ ਜਿਸ ਦੀਆਂ ਦੋ ਜੇਬਾਂ ਸਨ। ਇੱਕ ਜੇਬ ਵਿੱਚ ਜ਼ਹਿਰੀਲੀ ਮਠਿਆਈ ਪਾਈ ਗਈ ਤੇ ਦੂਜੀ ਵਿੱਚ ਚੰਗੀ ਮਠਿਆਈ ਪਾ ਕੇ ਦਿੱਤੀ ਗਈ ਤੇ ਨੰਦ ਰਾਮ ਨੂੰ ਐਸੀ ਪੜਤ ਪੜ੍ਹਾਈ ਕਿ ਖੇਡਣ ਵੇਲੇ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜ਼ਹਿਰੀਲੀ ਮਠਿਆਈ ਖਵਾ ਦੇਵੇ ਤੇ ਚੰਗੀ ਮਠਿਆਈ ਆਪ ਖਾ ਲਏ। ਪਰ ਕੁਦਰਤ ਦੀ ਖੇਡ ਦੇਖੋ, ਨੰਦ ਰਾਮ ਨੇ ਚੰਗੀ ਮਠਿਆਈ ਮਠਿਆਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੇ ਦਿੱਤੀ ਤੇ ਮੰਦੀ ਮਠਿਆਈ ਆਪ ਖਾ ਲਈ ਤੇ ਮਠਿਆਈ ਖਾਣ ਸਾਰ ਹੀ ਨੰਦ ਰਾਮ ਥੱਲੇ ਡਿੱਗ ਕੇ ਮਰ ਗਿਆ ਤੇ ਇਹ ਵਾਰ ਵੀ ਪ੍ਰਿਥੀ ਚੰਦ ਦਾ ਖਾਲੀ ਹੀ ਗਿਆ। ਚੇਚਕ ਰੋਗ ਦਾ ਹਮਲਾ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਉੱਪਰ ਹੋਇਆ, ਪਰ ਵਾਹਿਗੁਰੂ ਦੀ ਮਿਹਰ ਸਦਕਾ ਗੁਰੂ ਜੀ ਪੂਰੀ ਤਰ੍ਹਾਂ ਠੀਕ ਹੋ ਗਏ। ਜਦੋਂ ਗੁਰੂ ਜੀ ਚੰਗੀ ਤਰ੍ਹਾਂ ਠੀਕ ਹੋ ਗਏ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਜੀ ਨੂੰ ਅੱਖਰੀ ਵਿੱਦਿਆ ਦੇਣ ਲਈ ਬਾਬਾ ਬੁੱਢਾ ਜੀ ਨੂੰ ਜ਼ਿੰਮੇਵਾਰੀ ਦਿੱਤੀ। ਵਿੱਦਿਆ ਦੇ ਨਾਲ ਨਾਲ ਘੋੜਸਵਾਰੀ, ਨੇਜ਼ਾਬਾਜ਼ੀ, ਤੀਰ ਅੰਦਾਜ਼ੀ, ਨਿਸ਼ਾਨੇਬਾਜ਼ੀ ਵਿੱਚ ਵੀ ਉਹਨਾਂ ਨੂੰ ਮਾਹਿਰ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।